ਕੌਣ ਹੋਵੇਗਾ ਅਗਲਾ ਮੁੱਖ ਮੰਤਰੀ? ਕੀ ਭਾਈ ਅੰਮ੍ਰਿਤਪਾਲ ਸਿੰਘ ਬਣ ਸਕਦੇ ਨੇ ਸੀਐਮ? ਲਗਾਤਾਰ ਕਈ ਸਵਾਲ ਬਣੇ ਹੋਏ ਨਜ਼ਰ ਆ ਰਹੇ ਨੇ ਤੇ ਦੱਸ ਦਈਏ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਥੋੜਾ ਸਮਾਂ ਰਹਿ ਗਿਆ ਹੈ, ਪਰੰਤੂ ਉਸ ਤੋਂ ਪਹਿਲੇ ਹੀ ਲਗਭਗ ਸਾਰੀ ਜਿਹੜੀਆਂ ਕਿ ਪਾਰਟੀਆਂ ਤਿਆਰੀਆਂ ਖਿੱਚਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਬਾਬਾ ਰਾਜਾ ਰਾਜ ਨੇ ਇੱਕ ਵੱਡਾ ਦਾਅਵਾ ਠੋਕ ਦਿੱਤਾ ਹੈ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਅਸੀਂ ਮੁੱਖ ਮੰਤਰੀ ਬਣਾਵਾਂਗੇ ਤੇ ਉੱਥੇ ਹੀ ਦੂਜੇ ਪਾਸੇ ਸਿੱਖ ਕੌਮ ਨੂੰ ਇੱਕ ਵੱਡੀ ਅਪੀਲ ਕੀਤੀ ਹੈ। ਪੰਜਾਬ ਸਰਕਾਰ ਅਕਾਲੀ ਦਲ ਦੇ ਉੱਤੇ ਪਲਟਵਾਰ ਕੀਤਾ ਹੈ ਤੇ ਜਿਸ ਨੂੰ ਲੈ ਕੇ ਤਿੱਖੇ ਨਿਸ਼ਾਨੇ ਸਾਧਦੇ ਹੋਏ ਨਜ਼ਰ ਆ ਰਹੇ ਨੇ। ਔਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜਿਹੜੀ ਦੀਪ ਦੀ ਸੋਚ ਸੀ ਬਹੁਤ ਉੱਚੀ ਸੁੱਚੀ ਵਿਲੱਖਣ ਸੀ। ਮੈਨੂੰ ਕਈ ਵਾਰੀ ਐਂ ਹੋ ਜਾਂਦਾ ਵੀ ਹਜੇ ਅਸੀਂ ਉਹਦੀ ਸੋਚ ਨੂੰ ਅਪਣਾਇਆ ਹੀ ਨਹੀਂ, ਅਸੀਂ ਉਹਦੀ ਸੋਚ ਵੱਲ ਤੁਰੇ ਹੀ ਨਹੀਂ ਹੈਗੇ। ਦੋਰਾਹੇ ਦੇ ਵਿੱਚ ਇੱਕ ਦਿਨ ਅਸੀਂ ਇਕੱਠੇ ਹੋਏ, ਉਸ ਵੇਲੇ ਇਲੈਕਸ਼ਨ ਦਾ ਐਲਾਨ ਹੋ ਚੁੱਕਿਆ ਸੀ। ਕਾਮਰੇਡ ਲਾਣੇ ਨੇ ਵੀ ਕਹਿਤਾ ਵੀ ਅਸੀਂ ਵੀ ਇਲੈਕਸ਼ਨਾਂ ਲੜਨੀਆਂ ਨੇ, ਖੜ ਗਏ। ਦੋਰਾਹੇ ਦੇ ਵਿੱਚ ਉਹ ਗੱਡੀ ਜਿਹੜੀ ਦਾ ਐਕਸੀਡੈਂਟ ਹੋਇਆ, ਜੋ ਕਰਵਾਇਆ ਗਿਆ ਸਰਕਾਰ ਵੱਲੋਂ, ਉਹਦੇ ਵਿੱਚ ਹੀ ਬੈਠੇ ਸੀ ਇੱਕ ਮੈਂ ਤੇ ਇੱਕ ਦੀਪ। ਮੈਂ ਬਾਈ ਦੀਪ ਨੂੰ ਕਿਹਾ ਵੀ ਆਪਾਂ ਤੁਸੀਂ ਇਲੈਕਸ਼ਨ ਲੜੋ। ਉਹਨੇ ਕਿਹਾ ਵੀ ਬਾਬਾ ਜੀ ਇਲੈਕਸ਼ਨ ਤਾਂ ਲਈਏ ਲੜ, ਆਪਾਂ ਜਿੱਤਦੇ ਨਹੀਂ ਹੈਗੇ ਐਤਕੀ, ਕਿਉਂਕਿ ਮੇਰੇ ਨਾਲ ਫੋਟੋਆਂ ਖਿਚਵਾਉਣ ਵਾਲੇ ਬਹੁਤ ਨੇ, ਤੁਹਾਡੇ ਨਾਲ ਵੀ ਫੋਟੋਆਂ ਖਿਚਵਾਉਣ ਵਾਲੇ ਬਹੁਤ ਨੇ। ਪੰਜਾਬ ਦੇ ਜਿਹੜਾ ਦੁਰਦਸ਼ਾ, ਪੰਜਾਬ ਦਾ ਜਿਹੜਾ ਹਾਲ ਆ, ਜਿਹੜੀਆਂ ਦੂਜੀਆਂ ਪੋਲੀਟੀਕਲ ਪਾਰਟੀਆਂ ਨੇ, ਜਿੰਨੀਆਂ ਰਾਜਨੀਤਿਕ ਨੇ, ਉਹਨਾਂ ਨੇ ਐਸਾ ਜਾਲ ਬੁਣ ਰੱਖਿਆ, ਆਪਾਂ ਨੂੰ ਇਸ ਚੋਣ ਦੇ ਵਿੱਚ ਤੋੜਨਾ ਅਸੰਭਵ ਹੈ, ਆਪਾਂ ਜਿੱਤ ਨਹੀਂ ਸਕਦੇ। ਤੇ ਨਾਲ ਹੀ ਉਹਨੇ ਕਿਹਾ ਵੀ ਆ ਹੁਣ ਸਾਰੇ ਖੜੇ ਨੇ ਨਾ ਕਿਸਾਨ ਆਗੂ, ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ, ਜਿੱਤਦੇ ਇਹ ਵੀ ਨਹੀਂ। ਹੋ ਗਈਆਂ ਜ਼ਮਾਨਤਾਂ ਜ਼ਬਤ। ਉਹਦੀ ਗੱਲ ਝੂਠੀ ਨਹੀਂ। ਉਹਨੇ ਕਿਹਾ ਸੀ ਵੀ ਆਪਾਂ ਦੋ ਹਜ਼ਾਰ ਸਤਾਈ ਦੇ ਵਿੱਚ ਇੱਕ ਗਰਾਊਂਡ ਤਿਆਰ ਕਰਾਂਗੇ, ਇਲੈਕਸ਼ਨ ਲੜੀ ਜਾਊਗੀ, ਸਰਕਾਰ ਬਣਾਵਾਂਗੇ, ਜਿੱਤਾਂਗੇ। ਤੇ ਹੁਣ ਸਮਾਂ ਆ ਰਿਹਾ। ਤੇ ਬਾਈ ਦੀਪ ਸਿੱਧੂ ਨੇ ਇੱਕ ਗੱਲ ਹੋਰ ਕਹੀ ਸੀ, ਬਾਬਾ ਜੀ ਆਪਾਂ ਉਦੋਂ ਪਹਿਲਾਂ ਪਹਿਲਾਂ ਇੱਕ ਪੰਥਕ ਪਲੇਟਫਾਰਮ ਤਿਆਰ ਕਰਨਾ, ਜਿਹਦੇ ਵਿੱਚ ਸਾਰੀਆਂ ਜਿਹੜੀਆਂ ਪੰਥ ਦੀਆਂ ਜਥੇਬੰਦੀਆਂ ਨੇ ਆਪਾਂ ਇਕੱਤਰ ਕਰਨੀਆਂ ਨੇ। ਮੈਂ ਕਿਹਾ ਦੀਪ ਸਿਆਂ, ਆਪ ਮੈਂ ਤਿਆਰ ਹਾਂ ਤੇਰੇ ਨਾਲ, ਪਰ ਇੱਕ ਗੱਲ ਹੈ, ਜੇ ਤਾਂ ਆਪਾਂ ਨੇ ਉਹ ਬੰਦੇ ਲੈਣੇ ਨੇ ਜਿਨ੍ਹਾਂ ਨੇ ਕਦੇ ਪੰਜਾਬ ਤੇ ਪੰਥ ਨਾਲ ਗੱਦਾਰੀ ਨਹੀਂ ਕੀਤੀ, ਜਿਨ੍ਹਾਂ ਨੇ ਕਿਤੇ ਨਮੋਸ਼ੀ ਨਹੀਂ ਦਵਾਈ ਪੰਜਾਬ ਨੂੰ, ਪੰਥ ਨੂੰ, ਉਹਨਾਂ ਨੇ ਇੱਕ ਦੋ ਬੰਦਿਆਂ ਦੇ ਨਾਮ ਲਏ, ਕਹਿੰਦੇ ਆਪਾਂ ਉਹਨਾਂ ਤੱਕ ਪਹੁੰਚ ਕਰਾਂਗੇ। ਇੱਕ ਤਾਂ ਬਾਬਾ ਜਿਹੜਾ ਸੀਗਾ ਬਾਬਾ ਰਾਮਪੁਰ ਖੇੜੇ ਵਾਲੇ ਮਹਾਂਪੁਰਖ, ਉਹਨਾਂ ਦਾ ਨਾਮ ਬਾਬਾ ਕੁਲਵਿੰਦਰ ਸਿੰਘ ਜੀ, ਇੱਕ ਦੋ ਹੋਰ ਲਏ, ਮੈਨੂੰ ਯਾਦ ਨਹੀਂ ਹੈ। ਤੇ ਮੈਂ ਕਿਹਾ ਬਿਲਕੁਲ ਠੀਕ ਆ, ਜਿਨ੍ਹਾਂ ਤੇ ਕੋਈ ਅੱਜ ਤੱਕ ਦਾਗ ਨਹੀਂ ਲੱਗਿਆ ਆਪਾਂ ਉਹੀ ਬੰਦੇ ਇਕੱਠੇ ਕਰਨੇ ਨੇ। ਅਸੀਂ ਤੁਹਾਡੀ ਗੱਲ ਦੇ ਨਾਲ ਸਹਿਮਤ ਹਾਂ। ਤੇ ਅੱਜ ਸਾਨੂੰ ਇਹ ਸੋਚ ਜਿਹੜੀ ਬਾਈ ਦੀਪ ਦੀ ਸੀ ਵੀ ਪੰਥਕ ਇਕੱਤਰਤਾ ਕਰਕੇ ਅਸੀਂ ਆਪਣਾ ਜਿਹੜਾ ਸਤਾਈ ਦਾ ਪਲੇਟਫਾਰਮ ਹੈ ਤਿਆਰ ਹੋ ਰਿਹਾ, ਆਪਾਂ ਜਿੱਤਣਾ ਹੈ, ਹਰ ਹਾਲਤ ਦੇ ਵਿੱਚ ਜਿੱਤਣਾ ਹੈ। ਏਕਤਾ ਜ਼ਰੂਰੀ ਹੈ। ਮੈਂ ਬੇਨਤੀ ਕਰਨਾ ਚਾਹੁੰਦਾ, ਦੇਖੋ ਭਾਈ ਅੰਮ੍ਰਿਤਪਾਲ ਸਿੰਘ ਵਾਰਸ ਪੰਜਾਬ ਜਥੇਬੰਦੀ ਨੂੰ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਵਿੱਚ ਤਬਦੀਲ ਕਰ ਚੁੱਕਿਆ ਤੇ ਸਾਡੇ ਦੋ ਐਮਪੀ ਵੀ ਜਿੱਤੇ ਨੇ, ਇੱਕ ਆਜ਼ਾਦ ਸੀ, ਉਹ ਵੀ ਆਜ਼ਾਦ ਸੀ, ਉਹ ਵੀ ਵਾਰਸ ਪੰਜਾਬ ਦੇ ਆ ਗਏ। ਅਸੀਂ ਨੇ ਹੁਣ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਜਿੱਤਣੀ ਹੈ, ਹਰ ਹਾਲਤ ਦੇ ਵਿੱਚ ਜਿੱਤਣੀ ਹੈ। ਮੈਂ ਬੇਨਤੀ ਕਰਨਾ ਚਾਹੁੰਦਾ, ਇਸ ਵਰ੍ਹੇਗੰਢ ਦੇ ਵਿੱਚ ਜੇ ਬਾਪੂ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਆਉਂਦੇ ਹੋਰ ਗੱਲ ਬਣ ਜਾਣੀ ਸੀ, ਜੇ ਸਰਬਜੀਤ ਸਿੰਘ ਮਲੋਆ ਆਉਂਦੇ ਹੋਰ ਗੱਲ ਬਣ ਜਾਣੀ ਸੀ। ਅੱਜ ਇਹ ਮੀਡੀਆ ਜਿਹੜਾ ਇਹ ਦੂਰੀਆਂ ਵਧਾ ਦਿੰਦਾ ਹੈ, ਇਹਨਾਂ ਨੇ ਇਹੀ ਪੇਸ਼ ਕਰਨਾ ਵੀ ਇਹ ਦੋ ਧੜੇ ਹੋ ਗਏ। ਅਸੀਂ ਦੋ ਧੜਿਆਂ ਦੇ ਵਿੱਚ ਨਹੀਂ ਵੰਡਿਆ ਜਾਣਾ, ਅਸੀਂ ਇੱਕੋ ਹੀ ਰਹਿਣਾ। ਜਿਹੜੀ ਦੀਪ ਸਿੱਧੂ ਦੀ ਸੋਚ ਹੈ ਜਿਹੜੀ ਉਹਦੀ, ਅਸੀਂ ਉਹੀ ਅਪਣਾਉਣੀ ਆ ਵੀ ਇੱਕ ਦੇ ਵਿੱਚ ਰਹਿ ਕੇ ਅਸੀਂ ਨਾਲ ਰਹਿ ਕੇ ਦੀਪ ਦੀ ਜਿਹੜੀ ਸੋਚ ਹੈ ਉਹਨੂੰ ਬਰਕਰਾਰ ਰੱਖਣਾ ਹੈ। ਅਸੀਂ ਸੋਚ ਨੂੰ ਟੁੱਟਣ ਨਹੀਂ ਦੇਣਾ, ਸੋਚ ਨੂੰ ਖਤਮ ਨਹੀਂ ਹੋਣ ਦੇਣਾ। ਸਾਡੇ ਵਿੱਚ ਬਹੁਤ ਸਾਰੇ ਆ ਕੇ ਹਾਵੀ ਹੋ ਜਾਂਦੇ ਨੇ ਜਿਹੜੇ ਸਾਨੂੰ ਅੱਡੋ ਪਾਟ ਕਰਨਾ ਚਾਹੁੰਦੇ ਨੇ, ਪਰ ਅਸੀਂ ਨਹੀਂ ਹੋਣਾ। ਅਸੀਂ ਇਕੱਤਰ ਰਹਿ ਕੇ ਆਪਣੇ ਸੱਚ ਦੀ ਆਵਾਜ਼ ਬੁਲੰਦ ਕਰਨੀ ਹੈ। ਮੈਂ ਜਦੋਂ ਵੀ ਬੋਲਦਾ।